ਇਹਨਾਂ ਕੋ ਧਰਤੀ ਦਾ ਕੋਈ ਗੁਣ ਨਹੀਂ ਜਿਹਦੇ ਤੁਹਾਨੂੰ ਬਾਬਾ ਦੀਪ ਸਿੰਘ ਦੇ ਜੀਵਨ ਵਿੱਚੋਂ ਦਰਸ਼ਨ ਨਾ ਹੋਣ ਗਜੇ ਆਖੋ ਸਤਨਾਮ ਵਾਹਿਗੁਰੂ ਹਰ ਗੁਣ ਦਾਸ ਦੇ ਇਥੋਂ ਤੱਕ ਕਹੇਗਾ ਕਿ ਕਿਉਂਕਾਰ ਤੋਂ 18 10 20 ਤੱਕ ਜਿੰਨੀ ਬਾਣੀ ਹੈ ਕੋਈ ਸ਼ਬਦ ਪੜ ਲਓ ਕੋਈ ਸ਼ਬਦ ਉਹਨੂੰ ਬਾਬਾ ਜੀ ਹਰ ਲੈ ਜਾਓ ਤੁਹਾਨੂੰ ਬਾਣੀ ਦੇ ਵਿੱਚੋਂ ਬਾਬਾ ਦੀਪ ਸਿੰਘ ਜੀ ਦੀ ਕਰੜੀ ਕਮਾਈ ਗੁਣਾ ਦੇ ਪ੍ਰਤੱਖ ਦਰਸ਼ਨ ਹੋਣਗੇ ਸਾਰੀ ਬਾਣੀ ਉਹਨਾਂ ਤੇ ਘੜਦੀ ਹੈ ਹੁਣ ਇਹ ਊੜੇ ਕਥਾਵਾਜਕ ਜੀ ਬੋਲ ਰਹੇ ਸੀ ਸੂਰਬੀਰ ਬਚਨ ਕੇ ਬਲੀ ਬਾਣੀ ਜੋ ਪੰਕਤੀ ਲੈ ਲਓ ਪਾਪਾ ਜੀ ਦੇ ਗੁਣਾ ਦੇ ਦਰਸ਼ਨ ਹੋਣ ਤੁਸੀਂ ਪੰਕਤੀ ਲੈ ਲਓ ਸਬਨਾ ਕਾ ਮਾਪਿਓ ਆਪ ਹੈ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਹੋਣਗੇ ਉਹ ਜਿਹੜੀਆਂ ਬਜ਼ਾਲੀ ਬਹੁ ਬੇਟੀਆਂ ਖਰ ਰਿਆ ਸੀ ਕੋਈ ਸਿੱਖਾਂ ਦੀਆਂ ਨਹੀਂ ਸੀ ਜਿਹੜੇ ਧਰਮੀਆਂ ਦੀ ਐਵੇਂ ਸੀ ਬਾਬਾ ਜੀ ਕਹਿੰਦੇ ਧੀਆਂ ਸਭ ਦੀਆਂ ਸਾਂਝੀਆਂ ਭਾਈ ਗੱਜ ਕੇ ਆਖੋ ਸਤਨਾਮ ਸਬਨਾ ਕਾ ਮਾਪਿਓ ਆਪ ਮਤਲਬ ਐ ਢੀ ਕਮਾਈ ਕੀਤੀ ਬਾਬਾ ਜੀ ਨੇ